ਇਹ ਨਾ ਬੱਚੇ ਬਹਾਦਰਗੜ੍ਹ ਜਾ ਰਹੇ ਸੀਗੇ, ਪ੍ਰਾਈਵੇਟ ਨੌਕਰੀ ਦਾ ਕੋਈ ਟੈਸਟ ਸੀਗਾ, ਉਸ ਸੰਬੰਧੀ ਜਾ ਰਹੇ ਸੀ ਸਵੇਰੇ ਤੜਕੇ ਨੂੰ। ਤੇ ਇਹਨਾਂ ਦਾ ਜਿਹੜਾ ਹਾਦਸਾ ਹੈ ਇੱਥੇ ਰਾਜਪੁਰੇ ਦੇ ਅੱਗ ਲਾਗੇ ਹੋਇਆ ਜੀ।
ਲਿਬਰਟੀ ਚੌਂਕ ਦੇ ਜਿਹੜਾ ਉੱਪਰ ਪੁਲ ਹੈ, ਉੱਥੋਂ ਦੋ ਬੰਦੇ ਗਿਰ ਗਏ, ਜੋ ਇਹ ਮੋਹਾਲੀ ਤੋਂ ਬਹਾਦਰਗੜ੍ਹ ਜਾ ਰਹੇ ਸੀਗੇ। ਅਸੀਂ ਮੌਕੇ ਤੇ ਪਹੁੰਚੇ ਹਾਂ। ਉੱਥੋਂ ਅਨਨੋਨ ਕੋਈ ਗੱਡੀ ਸੀਗੀ ਜਿਹੜੀ ਇਹਨਾਂ ਨੂੰ ਫੇਟ ਮਾਰ ਕੇ ਲੰਘ ਗਈ। ਇੱਕ ਦੀ ਡੈਥ ਹੋ ਗਈ ਸੀਗੀ ਜੀ, ਉਹਦਾ ਨਾਮ ਰੋਹਿਤ ਕੁਮਾਰ ਸੀਗਾ।
ਕਿਵੇਂ ਇਹਨਾਂ ਦਾ?
ਦੂਜਾ ਦੇ ਕਾਫੀ ਸੱਟਾਂ ਸੀਗੀਆਂ, ਜਿਹਨੂੰ ਬੱਤੀ ਰੈਫਰ ਕਰਤਾ।
rajpura ਦੇ ਲਿਬਰਟੀ ਚੌਂਕ ਵਾਲੇ ਪੁਲ ਉੱਪਰ ਮੋਟਰਸਾਈਕਲ ਅਤੇ ਇੱਕ ਅਣਪਛਾਤੇ ਵਾਹਨ ਵਿਚਕਾਰ ਭਿਆਨਕ ਟੱਕਰ ਹੋ ਗਈ। ਇਹ ਟੱਕਰ ਇੰਨੀ ਭਿਆਨਕ ਸੀ ਕਿ ਮੋਟਰਸਾਈਕਲ ਤੇ ਸਵਾਰ ਦੋ ਨੌਜਵਾਨ, ਜੋ ਕਿ ਮੋਹਾਲੀ ਸਾਈਡ ਤੋਂ ਬਹਾਦਰਗੜ੍ਹ ਕਿਸੇ ਨੌਕਰੀ ਦੇ ਚੱਲਦੇ ਹੋਏ ਇੰਟਰਵਿਊ ਦੇਣ ਜਾ ਰਹੇ ਸੀ, ਉਹ ਦੋਨੋਂ ਪੁਲ ਦੇ ਉੱਪਰੋਂ ਨੀਚੇ ਡਿੱਗ ਗਏ। ਨੀਚੇ ਡਿੱਗਣ ਨਾਲ ਇੱਕ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਦੂਜੇ ਨੌਜਵਾਨ ਨੂੰ ਗੰਭੀਰ ਸੱਟਾਂ ਲੱਗੀਆਂ, ਜਿਹਦੇ ਚੱਲਦੇ ਹੋਏ ਪਹਿਲਾਂ ਉਹਨਾਂ ਨੂੰ rajpura ਦੇ ਸਿਵਲ ਹਸਪਤਾਲ ਲਿਜਾਇਆ ਗਿਆ, ਜੇ ਜਿੱਥੇ ਜ਼ਿਆਦਾ ਗੰਭੀਰ ਹਾਲਤ ਨੂੰ ਦੇਖਦੇ ਹੋਏ ਉਸ ਨੂੰ chandigarh ਦੇ ਬੱਤੀ ਹਸਪੀਟਲ ਰੈਫਰ ਕਰ ਦਿੱਤਾ ਗਿਆ ਹੈ। ਪੁਲਿਸ ਮੌਕੇ ਤੇ ਹੀ ਪਹੁੰਚ ਗਈ ਅਤੇ ਬਣਦੀ ਕਾਨੂੰਨੀ ਕਾਰਵਾਈ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਕੀ ਨਾਂ ਸਰ ਤੁਹਾਡਾ ਜੀ?
ਮੇਰਾ ਨਾਮ ਜਸਵਿੰਦਰ ਸਿੰਘ ਹੈ ਜੀ।
ਜਸਵਿੰਦਰ ਸਿੰਘ ਜੀ, ਜਿਹੜੀ ਇਹ ਅੱਜ ਦੁਖਦਾਈ ਘਟਨਾ ਘਟੀ ਹੈ, ਇੱਕ ਬੇਟੇ ਦੀ ਸਗੋਂ ਮੌਤ ਵੀ ਹੋ ਗਈ ਐਕਸੀਡੈਂਟ ਦੌਰਾਨ, ਕੀ ਇਹ ਹਾਦਸਾ ਸੀ, ਕਿਵੇਂ ਹੋਇਆ, ਕਿੱਥੋਂ ਆ ਰਹੇ ਸੀ ਬੱਚੇ, ਕਿੱਥੇ ਜਾ ਰਹੇ ਸੀ?
ਇਹ ਨਾ ਬੱਚੇ ਬਹਾਦਰਗੜ੍ਹ ਜਾ ਰਹੇ ਸੀਗੇ, ਪ੍ਰਾਈਵੇਟ ਨੌਕਰੀ ਦਾ ਕੋਈ ਟੈਸਟ ਸੀਗਾ, ਉਸ ਸੰਬੰਧੀ ਜਾ ਰਹੇ ਸੀ ਸਵੇਰੇ ਤੜਕੇ ਨੂੰ। ਤੇ ਇਹਨਾਂ ਦਾ ਜਿਹੜਾ ਹਾਦਸਾ ਹੈ ਇੱਥੇ ਰਾਜਪੁਰੇ ਦੇ ਅੱਗ ਲਾਗੇ ਹੋਇਆ ਜੀ। ਤੇ ਰੋਹਿਤ ਬੱਚੇ ਦਾ ਨਾਮ ਹੈ ਜਿਹਦੀ ਡੈਥ ਹੋਈ ਹੈ, ਪਿੰਡ ਝੋਰੇੜੀ ਤੋਂ ਹੀ, ਤੇ ਦੂਜਾ ਬ- ਬੱਚਾ ਜਿਹੜਾ ਚਤਾਮਲੇ ਤੋਂ ਹੈ, ਮੋਰਿੰਡੇ ਸਾਈਡ ਤੋਂ, ਬੱਤੀ ਤੇ ਉਹਨੂੰ ਬੱਤੀ ਰੈਫਰ ਕੀਤਾ ਗਿਆ। ਵੀ ਬੜਾ ਮਤਲਬ ਦੁਖਦਾਈ ਘਟਨਾ ਜੀ ਇਹ। ਤੇ ਹੁਣ ਬੜਾ ਪਰਿਵਾਰ ਸਦਮੇ 'ਚ ਜੀ ਸਾਰਾ। ਅਸੀਂ ਪਿੰਡ ਵਾਸੀ ਸਾਰੇ ਇੱਥੇ ਆਏ ਹੋਏ ਹਾਂ ਤੇ ਸਾਡਾ ਮਤਲਬ ਸਾਡੇ ਪਿੰਡ 'ਚ ਤਾਂ ਅੱਜ ਬਹੁਤ ਸੋਗ ਦੀ ਲਹਿਰ ਦੌੜੀ ਹੋਈ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਪੁਲਿਸ ਵੱਲੋਂ ਐਫ ਆਈ ਆਰ ਕੱਟੀ ਗਈ ਹੈ, ਬਟ ਹੁਣ ਥੋੜ੍ਹਾ ਜਿਹਾ ਟਾਈਮ ਜ਼ਿਆਦਾ ਹੋ ਗਿਆ, ਇਸ ਕਰਕੇ ਪੋਸਟਮਾਰਟਮ ਨਹੀਂ ਹੋ ਸਕਿਆ ਤੇ ਕੱਲ੍ਹ ਸਵੇਰੇ ਪੋਸਟਮਾਰਟਮ ਹੋਏਗਾ।
ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਅਸੀਂ ਤਾਂ ਜੋ ਗੱਡੀ ਨੇ ਜਾਂ ਹਿੱਟ ਕੀਤਾ ਜਾਂ ਕੋਈ ਦੋਸ਼ੀ ਹੈ ਇਸ ਕੇਸ ਦੇ ਵਿੱਚ, ਉਹਨੂੰ ਆਪਾਂ ਸਜ਼ਾ ਦਿਵਾਉਣਾ ਚਾਹੁੰਦੇ ਹਾਂ। ਤੇ ਜੇ ਕੋਈ ਅਣਪਛਾਤੀ ਹੈ, ਜਿਹਦਾ ਪਤਾ ਨਹੀਂ ਹੈਗਾ, ਅਣਪਛਾਤੀ ਹੈ ਗੱਡੀ, ਤੇ ਅਸੀਂ ਗੌਰਮੈਂਟ ਤੋਂ ਦਰਖਾਸਤ ਕਰਦੇ ਹਾਂ ਕਿ ਵੱਧ ਤੋਂ ਵੱਧ ਇਹਨਾਂ ਨੂੰ ਜੋ ਹੈ ਪਰਿਵਾਰ ਨੂੰ, ਗਰੀਬ ਪਰਿਵਾਰ ਹੈ ਤੇ ਇੱਕ ਸਿਸਟਰ ਹੈ ਇਹਦੀ ਰੋਹਿਤ ਦੀ, ਤੇ ਉਹਨਾਂ ਨੂੰ ਤੇ ਦੂਜੇ ਬੱਚੇ ਨੂੰ ਵੀ ਜੋ ਸਰਕਾਰ ਵੱਲੋਂ ਸਹਾਇਤਾ ਮਿਲਣੀ ਚਾਹੀਦੀ ਹੈ।
ਇਹ ਰੋਹਿਤ ਦੇ ਕਿੰਨੇ ਭੈਣ ਭਰਾ ਸੀ ਜੀ?
ਇਹ ਦੋਨੋਂ ਭੈਣ ਭਰਾ ਜੀ।
ਅੱਛਾ, ਮਤਲਬ ਹੋਰ ਇਕੱਲੀ ਭੈਣ ਹੀ ਰਹਿ ਗਏ ਘਰ 'ਚ।
ਇਕੱਲੀ ਭੈਣ ਹੈਗੀ ਹੈ ਘਰ ਦਾ ਤੇ ਬਹੁਤ ਦੁਖਦਾਈ ਘਟਨਾ ਸਾਡੇ ਪਿੰਡ ਦੇ ਵਿੱਚ। ਬਹੁਤ ਬੀਬਾ ਬੱਚਾ ਸੀਗਾ ਤੇ ਕਿਸੇ ਨਾਲ ਕਦੇ ਅੱਜ ਤੱਕ ਲੜਾਈ ਵੀ ਨਹੀਂ ਬੱਚੇ ਨੇ ਕੀਤੀ ਤੇ ਸਾਨੂੰ ਬੜਾ ਦੁੱਖ ਹੈ, ਸਾਨੂੰ ਬੜਾ ਦਿਲੋਂ ਦੁੱਖ ਹੈ ਜੀ ਵੀ ਐਡੀ ਵੱਡੀ ਘਟਨਾ ਸਾਡੇ ਪਿੰਡ ਦੇ ਵਿੱਚ ਵਾਪਰੀ ਹੈ ਤੇ ਸਾਡਾ ਸਾਰਾ ਪਰ ਪਿੰਡ ਸਾਡਾ ਸਾਰਾ ਇਕੱਠਾ ਇਸ ਮਾਮਲੇ ਦੇ ਵਿੱਚ ਵੀ ਅਸੀਂ ਬੜਾ ਦੁਖਦਾਈ ਤੌਰ 'ਤੇ ਇੱਥੇ ਪਹੁੰਚੇ ਹੋਏ ਹਾਂ ਵੀ ਸਾਨੂੰ ਜਿਹੜੀ ਸਰਕਾਰ ਵੱਲੋਂ ਮਦਦ ਮਿਲਣੀ ਚਾਹੀਦੀ ਹੈ।
ਤੁਹਾਡਾ ਜੀ?
ਮੇਰਾ ਐਸ ਆਈ ਸੁਨੀਲ ਕੁਮਾਰ ਜੀ।
ਜਿਹੜੀ ਅੱਜ ਇਹ ਦੁਖਦਾਈ ਘਟਨਾ ਘਟੀ ਹੈ, ਪੁਲ ਤੋਂ ਦੋ ਮੁੰਡੇ ਡਿੱਗੇ ਸੀ, ਇੱਕ ਦੀ ਮੌਤ ਹੋ ਗਈ ਹੈ, ਅ, ਇਹਦੇ ਬਾਰੇ ਜਾਣਕਾਰੀ ਦਿਓ ਜੀ।
ਇੱਦਾਂ ਜੀ, ਸਾਨੂੰ ਤਾਂ ਅੱਜ ਸਵੇਰੇ ਇੱਕ ਨਾ ਏਪੀਜੇ ਹਸਪੀਟਲ ਤੋਂ ਇੰਟੀਮੇਟਮ ਆਈ ਸੀਗੀ ਵੀ ਇੱਦਾਂ ਇੱਦਾਂ ਲਿਬਰਟੀ ਚੌਂਕ ਦੇ ਜਿਹੜਾ ਉੱਪਰ ਪੁਲ ਆ, ਉੱਥੋਂ ਦੋ ਬੰਦੇ ਗਿਰ ਗਏ, ਜੋ ਇਹ ਮੋਹਾਲੀ ਤੋਂ ਬਹਾਦਰਗੜ੍ਹ ਜਾ ਰਹੇ ਸੀਗੇ। ਅਸੀਂ ਮੌਕੇ ਤੇ ਪਹੁੰਚੇ ਹਾਂ। ਉੱਥੋਂ ਅਨਨੋਨ ਕੋਈ ਗੱਡੀ ਸੀਗੀ ਜਿਹੜੀ ਇਹਨਾਂ ਨੂੰ ਫੇਟ ਮਾਰ ਕੇ ਲੰਘ ਗਈ।
ਅ, ਦੋਵਾਂ ਚੋਂ ਕਿਵੇਂ ਹੁਣ ਉਹ ਕਿਵੇਂ ਨੇ?
ਇੱਕ ਦੀ ਡੈਥ ਹੋ ਗਈ ਸੀਗੀ ਜੀ, ਉਹਦਾ ਨਾਮ ਰੋਹਿਤ ਕੁਮਾਰ ਸੀਗਾ। ਦੂਜਾ ਦੇ ਕਾਫੀ ਸੱਟਾਂ ਸੀਗੀਆਂ, ਜਿਹਨੂੰ ਬੱਤੀ ਰੈਫਰ ਕਰਤਾ ਜੀ।
ਇਹ ਕਿਵੇਂ ਹੋਇਆ ਜੀ ਜਿਵੇਂ ਇਹ ਹਾਦਸਾ?
ਇਹ ਕੋਈ ਗੱਡੀ ਪਿੱਛੋਂ ਆਈ ਹੈ ਜੀ, ਅਨਨੋਨ ਵਹੀਕਲ ਸੀਗਾ, ਉਹ ਫੇਟ ਮਾਰ ਕੇ ਨਿਕਲ ਗਿਆ ਜੀ।
ਅ, ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਸਾਡੇ ਵੱਲੋਂ ਜੀ ਇਸ ਤਰ੍ਹਾਂ ਜੀ, ਅਸੀਂ ਏਪੀਜੇ ਹਸਪਤਾਲ ਆਏ ਸੀਗੇ, ਹੁਣ ਇੱਕ ਵਕਤ ਗੈਰ ਹੋਣ ਕਰਕੇ ਪੋਸਟਮਾਰਟਮ ਹੋਇਆ ਨਹੀਂ, ਮੁਕੱਦਮਾ ਦਰਜ ਹੋ ਗਿਆ ਜੀ, ਗੱਡੀ ਦੀ ਭਾਲ ਜਾਰੀ ਹੈ।